ਆਪਣੇ ਜਨਮ ਦਿਨ ਤੇ ਦਸ ਸਾਲ ਦੀ ਹਰਸਿਮਰਨ ਨੇ ਖੂਬ ਖੁਸ਼ ਹੋਣਾ ਸੀ, ਕੇਕ ਕੱਟਣਾ ਸੀ, ਖੁਸ਼ੀਆਂ ਮਨਾਉਣੀਆਂ ਸੀ ਪਰਿਵਾਰ ਦੇ ਨਾਲ, ਪਰ ਨਹੀਂ ਪਤਾ ਸੀ ਕਿ ਇਹ ਦਿਨ ਉਸ ਦੇ ਨਸੀਬ ਦੇ ਵਿੱਚ ਹੀ ਨਹੀਂ। ਦਸ ਸਾਲ ਦੀ ਮਾਸੂਮ ਬੱਚੀ ਦੀ ਜਨਮ ਦਿਨ ਵਾਲੇ ਦਿਨ ਹੀ ਜਾਨ ਜਾਣ ਦੀ ਦੁਖਦ ਖਬਰ ਸਾਹਮਣੇ ਆਈ। ਪਿੰਡ ਲੋਪੋ ਦੀ ਰਹਿਣ ਵਾਲੀ ਹਰਸਿਮਰਨ ਕੌਰ ਨੇ ਜਨਮ ਦਿਨ ਵਾਲੇ ਦਿਨ ਆਪਣੀ ਜਾਨ ਗਵਾ ਦਿੱਤੀ। ਪੰਜਵੀਂ ਕਲਾਸ ਦੇ ਵਿੱਚ ਪੜ੍ਹਦੀ ਇਹ ਬੱਚੀ ਰਾਤ ਦੇ ਸਮੇਂ ਪਰਿਵਾਰ ਦੇ ਨਾਲ ਹੀ ਸੁੱਤੀ ਪਈ ਸੀ ਕਿ ਉਸੇ ਸਮੇਂ ਹੀ ਇਹ ਮਾੜੀ ਘਟਨਾ ਵਾਪਰੀ, ਜਿਸ ਤੋਂ ਬਾਅਦ ਪਰਿਵਾਰ ਬੁਰੀ ਤਰ੍ਹਾਂ ਦੇ ਨਾਲ ਟੁੱਟ ਚੁੱਕਿਆ। ਪਰਿਵਾਰਕ ਮੈਂਬਰਾਂ ਨੂੰ ਸਮਝ ਨਹੀਂ ਆ ਰਿਹਾ ਕਿ ਉਹਨਾਂ ਨੇ ਆਪਣੀ ਧੀ ਨੂੰ ਇੰਜ ਕਿਵੇਂ ਗਵਾ ਦਿੱਤਾ। ਦਰਅਸਲ ਇਹ ਧੀ ਆਪਣੇ ਪਰਿਵਾਰ ਵਾਲਿਆਂ ਦੇ ਨਾਲ ਹੀ ਬਰਾਂਡੇ ਦੇ ਵਿੱਚ ਸੋ ਰਹੀ ਸੀ। ਅਚਾਨਕ ਹੀ ਜਦੋਂ ਉਸ ਨੂੰ ਠੰਡ ਲੱਗੀ ਤਾਂ ਉਸ ਤੋਂ ਬਾਅਦ ਉਹ ਬਾਹਰੋਂ ਉੱਠ ਕੇ ਕਮਰੇ ਦੇ ਵਿੱਚ ਚਲੀ ਗਈ। ਕਮਰੇ ਦੇ ਵਿੱਚ ਉਸਨੇ ਜਾ ਕੇ ਦੇਖਿਆ ਨਹੀਂ ਕਿ ਉਸਦੇ ਬਿਸਤਰੇ ਦੇ ਵਿੱਚ ਪਹਿਲਾਂ ਤੋਂ ਹੀ ਸੱਪ ਮੌਜੂਦ ਹੈ, ਜਿਸਨੇ ਕਿ ਧੀ ਨੂੰ ਡੱਸ ਲਿਆ ਅਤੇ ਉਹ ਬੱਚੀ ਬੇਹੋਸ਼ ਹੋ ਗਈ। ਬੇਹੋਸ਼ ਹੋਣ ਤੋਂ ਬਾਅਦ ਪਰਿਵਾਰਕ ਮੈਂਬਰ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਨੇ, ਨਹੀਂ ਪਤਾ ਹੁੰਦਾ ਕਿ ਇਹ ਮਾੜੀ ਘਟਨਾ ਉਹਨਾਂ ਦੇ ਨਾਲ ਵਾਪਰ ਚੁੱਕੀ ਹੈ। ਹਸਪਤਾਲ ਲਿਜਾਣ ਤੋਂ ਬਾਅਦ ਪਤਾ ਲੱਗਦਾ ਹੈ ਕਿ ਬੱਚੀ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਇਹ ਸਭ ਕੁਝ ਹੋਣ ਤੋਂ ਬਾਅਦ ਮਾਤਾ ਅਤੇ ਪਿਤਾ ਡੂੰਘੇ ਸਦਮੇ 'ਚ ਨੇ। ਪਿਤਾ ਗੁਰਜੰਟ ਸਿੰਘ ਅਤੇ ਮਾਂ ਪਰਮਜੀਤ ਕੌਰ ਬੁਰੀ ਤਰ੍ਹਾਂ ਦੇ ਨਾਲ ਦੁੱਖ ਦੇ ਵਿੱਚ ਘਿਰ ਚੁੱਕੇ ਨੇ, ਜਿਨ੍ਹਾਂ ਨੂੰ ਯਕੀਨ ਨਹੀਂ ਹੋ ਪਾ ਰਿਹਾ ਕਿ ਉਹਨਾਂ ਨੇ ਆਪਣੀ ਦਸ ਸਾਲ ਦੀ ਹਰਸਿਮਰਨ ਨੂੰ ਗਵਾ ਦਿੱਤਾ ਹੈ।
ਪਿੱਛੇ ਪਿੱਛੇ।
ਕੈਮਰਾ ਖੁੱਲਾ ਯਾਰ, ਚੈਨਲ ਵਾਲੇ ਨੂੰ ਬੁਲਾ ਲੈ। ਵੇਖ ਇੱਧਰ ਕਰ ਦਰਸ਼ਨ।
ਕਰਦੇ ਕਰਦੇ ਕੈਮਰਾ ਜਗ੍ਹਾ ਲਾਈਟ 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 ਲਾਈਟ
ਤੇਰਾ ਫੁੱਲ ਜਾ ਦਾਣਾ ਕਰ ਲੈ ਜਗਾ, ਜਲਦੀ ਕਰ ਵੀ ਹੰਕਾਰਿਆ ਪਿਆ ਜਾਨਵਰ।
ਆ ਗਿਆ, ਆ ਗਿਆ।
ਪਿੱਛੇ ਲੈ ਕੱਲ ਲਾ ਦੇ ਕੈਮਰਾ ਹੁਣ ਤੇਰਾ ਆ ਤੇਰੀ। ਪਿੱਛੇ ਨੂੰ ਹੋ ਜਾ ਹੁਣ, ਮੈਂ ਕੱਢ ਰਿਹਾ ਬਾਹਰ ਨੂੰ, ਬਾਹਰ ਹੋ ਜਾ। ਖੋ ਖੋ ਖੋ, ਕਪੜਾ ਲਿਆ ਕੇ ਫੜ ਕੇ ਕਪੜਾ।
ਕਪੜਾ ਲਿਆ, ਕਪੜਾ ਕਪੜਾ।
ਆ ਤੇਰਾ ਆ ਤੇਰਾ ਵੇਖ ਇੱਧਰ, ਵੇਖ।
ਦੰਦੀਆਂ। ਦੇਖ ਲੈ ਦੰਦੀਆਂ ਮੈਂ ਵੜਦਾ ਹਜੇ ਵੀ ਉਹਦੇ।
ਕੋਬਰਾ ਕਾ ਪੂਰਾ ਹੰਕਾਰਿਆ ਵਾ ਬਾਬਾ।
ਵੇਖ ਇੱਧਰ।
ਹੰਕਾਰਿਆ ਵਾ ਪੂਰਾ।
ਪਿੱਛੇ ਨੂੰ ਹੋ ਜਾਓ ਹੁਣ ਤੁਸੀਂ।
ਪਰੇ ਹੋ ਜਾਓ, ਪਰੇ ਪਰੇ ਰਹੋ ਮਾੜੇ।
ਪਿੱਛੇ ਨੂੰ ਹੋ ਜਾਓ ਮਾੜਾ ਜਿਹਾ।
ਪੂਰਾ ਦੇਖ ਜ਼ਹਿਰ ਬਈ।
ਵੇਖ ਇੱਧਰ। ਵੇਖ ਇੱਧਰ। ਵੇਖ। ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ ਹੋ ਜਾਓ।
ਦੇਖੋ ਦੰਦੀਆਂ ਓਏ।
ਤੇਰਾ ਬਾਈ ਆ ਫਿਰ।
ਯਾਰ ਪਿੱਛੇ ਹੋ ਜਾ
ਕਿਵੇਂ ਖੂਨ ਨਿਕਲਦਾ ਮੂੰਹ ਚੋਂ ਬਾਬਾ ਯਾਰ।
ਹੂੰ
ਔਰ ਆ ਹਾਂ, ਪਿੱਛੇ ਹੋ ਜਾ,
ਤੇ ਨਾਥਾ ਨੇ ਇਹ ਗੱਲ
ਪਿੱਛੇ ਹੋ ਜਾ, ਪਿੱਛੇ ਹੋ ਜਾ ਮਾੜਾ ਜਿਹਾ,
ਉੱਥੇ ਹੀ ਨਿਕਲਿਆ।
ਹਾਂ, ਉਧਰ ਹੀ ਨਿਕਲਿਆ।
ਹਾਂ ਨਾ ਹਟਦਾ ਹੀ ਨਾ, ਦੰਦੀਆਂ ਵੱਢੋ ਦੇਖ ਕਿਵੇਂ ਖੂਨ ਨਿਕਲਦਾ।
ਦੰਦੀਆਂ ਤਾਂ ਵੱਢੀ ਜਾਂਦਾ ਹੋਰ।
ਪਿੱਛੇ ਹੋ ਜਾ ਹੁਣ ਤੁਸੀਂ।
ਪਰੇ ਹੋ ਜਾ, ਪਰੇ ਹੋ ਜਾ, ਪਰਸ ਹੋ ਜਾ, ਪਰੇ ਹੋ ਜਾ।
ਚਲੋ ਚਲੋ ਬਾਹਰ। ਪਿੱਛੇ ਹੋ ਜਾਓ,
ਦੰਦੀਆਂ ਵੱਢ ਵੱਢ ਕੇ ਭਰਤਾ ਓਏ, ਦੰਦੀਆਂ ਵੱਢ ਵੱਢ ਕੇ, ਦੰਦੀਆਂ ਵੱਢ ਵੱਢ ਕੇ।
ਨਹੀਂ ਪਿੱਛੇ ਹੋ ਜਾ, ਬਤੇਰਾ ਜਾਂਦਾ
ਹੈਂ, ਹੋਰ ਹੰਕਾਰ ਹੀ ਵਾਲਾ ਬਈ, ਦੰਦੀਆਂ ਵੱਢ ਵੱਢ ਕੇ ਨਾਸ ਨੂੰ।
ਆ ਦੇਖ ਇੱਧਰ। ਨਾ।